ਚੋਂ ਓ ਬੋਲ ਜੇ ਨਿਕਲੇ ਟੋਕਦੀਆਂ, ਹਾਏ ਚੰਗੀ ਮਾੜੀ ਥਾਂ ਤੋਂ ਇਹ ਮਾਵਾਂ ਰੋਕਦੀਆਂ। ਲੋਕੋ ਮੁਫਤ ਚ ਏਡੀਆਂ, ਓ ਮੁਫਤ ਚ ਏਡੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਓ ਮਾਵਾਂ ਲੱਭਦੀਆਂ ਨਹੀਂ। ਪੁੱਤਰ ਭਾਵੇਂ ਮਾਂ ਲੱਖ ਜਹਾਨ ਤੋਂ ਮੰਦੇ ਨੇ, ਇਹ ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਲੋਕੋ ਮੁਫਤ ਚ ਏਡੀਆਂ ਮਾਂ ਨੇਕ ਵਫਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਜਦੋਂ ਮਾਂ ਤੇ ਮੁੜ ਕੇ ਲੱਭਦੀਆਂ ਨਹੀਂ। ਮਾਂ ਦਾ ਸ਼ਾਕਰ ਅੰਤ ਵਿਛੋੜਾ ਸਹਿਣਾ ਏ। ਮਾਂ ਫੇਰ ਆਪੇ ਡਿੱਗਣਾ, ਆਪੇ ਉੱਠਣਾ ਪੈਣਾ ਏ। ਓ ਪੁੱਤ ਬਿਸਮਿੱਲਾ, ਹਾਏ ਬਿਸਮਿੱਲਾ ਦੀਆਂ ਫੇਰ ਸਦਾਵਾਂ ਲੱਭਦੀਆਂ ਨਹੀਂ। ਟੁਰ ਜਾਵਣ ਇੱਕ ਵਾਰ ਓ ਮਾਵਾਂ ਲੱਭਦੀਆਂ ਨਹੀਂ। ਮਾਂ।